ਪੰਜਾਬ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ 1 ਕਿਲੋ ਹੈਰੋਇਨ 45 ਲੱਖ 19000 ਰੁਪਿਆ ਡਰੱਗਮਣੀ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਜੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਪੰਜਾਬ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਡਰੋਨ ਪੈਸੇ ਗਿਣਨ ਵਾਲੀ ਮਸ਼ੀਨ 45 ਲੱਖ 19000 ਰੁਪਏ ਡਰੱਗ ਮੰਡੀ ਅਤੇ ਇੱਕ ਇੱਕ ਕਿਲੋ ਹਰੋਇਨ ਸਮੇਤ ਤਿੰਨ ਨੂੰ ਆਪਣਾ ਗ੍ਰਿਤਰ ਕੀਤਾ ਗਿਆ ਇਸ ਸਬੰਧੀ ਸੀਨੀਅਰ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਇੰਟਰਨੈਸ਼ਨਲ ਜਿਹੜੇ ਲਿੰਕ ਨੇ ਉਹ ਜੁੜੇ ਹੋਏ ਹਨ ਪੁਲਿਸ ਇਸ ਮਾਮਲੇ ਨੂੰ ਲੈ ਕੇ ਇਹ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਇਸ ਸਬੰਧੀ ਉਨਾ ਇਹ ਵੀ ਦੱਸਿਆ ਕਿ ਹੁਣ ਇਹਨਾਂ ਦੇ ਜਿਹੜੇ ਨਹੀਂ ਆਪਾਂ ਬੈਂਕ ਖਾਤੇ ਵੀ ਖੋਲ੍ਹੇ ਜਾਣਗੇ ਲੇਕਿਨ ਜੇ ਗੱਲ ਕਰੀਏ ਤਾਂ ਇਹਨਾਂ ਦੇ ਕੋਲੋਂ 45 ਲੱਖ 19000 ਰੁਪਏ ਜਿਹੜੀ ਆ ਡਰੱਗ ਮੰਨੀ ਬਰામਨ ਕੀਤੀ ਗਿਆ ਇੱਕ ਡਰੋਨ ਬਰામਨ ਕੀਤਾ ਗਿਆ ਤੇ ਨਾਲ ਪੈਸੇ ਗਿਣਨ ਵਾਲੀ ਮਸ਼ੀਨ ਜਿਹੜੀ ਉਹ ਬਰામਨ ਕੀਤੀ ਗਈ ਹੈ ਇਹਨਾਂ ਦੇ ਕੋਲੋਂ ਇੱਕ ਕਿਲੋ ਹਰੋਇਨ ਹੈ ਜਿਹੜੀ ਉਹੋ ਬਰਾਮਦ ਕੀਤੀ ਗਈ ਹੈ ਅਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਜਿਹੜਾ ਹੈ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ ਤੇ ਉਸਨੇ ਆਪਣੇ ਬੈੱਡ ਦੇ ਅੰਦਰ ਜਿਹੜੀ ਹੈ ਉਹ ਇੱਕ ਪੈਸੇ ਲੁਕਾਉਣ ਦੇ ਲਈ ਅਤੇ ਹਰੋਣ ਲੁਕਾਉਣ ਦੇ ਲਈ ਇੱਕ ਸਪੈਸ਼ਲ ਬਕਸਾ ਉਹ ਬਣਾਇਆ ਹੋਇਆ ਸੀ ਇਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਵਿਅਕਤੀ ਦੇ ਕੋਲੋਂ 23,19,000 ਰੁਪਏ ਤੇ ਦੂਸਰੇ ਦੋ ਵਿਅਕਤੀਆਂ ਦੇ ਕੋਲੋਂ 15 ਲੱਖ ਰੁਪਏ ਦੀ ਡਰੱਗ ਬਣੇ ਬ੍ਰੰਧ ਕੀਤੀ ਗਈ ਹੈ ਤੇ ਇਨ੍ਹਾਂ ਇਨ੍ਹਾਂ ਦੇ ਕੋਲੋਂ 1 ਕਿਲੋ ਹਰੋਇਨ ਅਤੇ 45 ਲੱਖ 19000 ਰੁਪਏ ਡਰੱਗ ਬਣੇ ਜਿਹੜੀ ਉਹ ਬ੍ਰੰਧ ਕੀਤੀ ਗਈ ਹੈ ਆਓ ਸੁਣੌਣੇ ਹੈ ਕੀ ਕੇਂਦਰੀ ਇਸ ਸਬੰਧਿਤ ਸੀਨੀਅਰ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਚਲਾਈ ਗਈ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਆ ਕਾਮਯਾਬੀ ਮਿਲੀ ਹੈ ਅਸੀਂ 1 ਕਿਲੋ ਹਰੋਇਨ ਦੇ ਨਾਲ 45 ਲੱਖ 19000 ਡਰਗ ਮਨੀ ਰਿਕਵਰ ਕੀਤਾ ਇਸ ਤੋਂ ਇਲਾਵਾ ਇੱਕ ਡਰੋਨ ਹੈ ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਕੋਇਰ ਡਰੋਨ ਹੈ ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ ਪੈਸੇ ਗਿਣਨ ਵਾਲੀ ਮਸ਼ੀਨ ਔਰ ਇੱਕ ਮੋਟਰਸਾਈਕਲ ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ ਰਾਹੁਲ ਐਲੀਅਸ ਕਾਲੂ ਜਿਹੜਾ ਠੱਠੀ ਸੋਲ ਦਾ ਥਾਣਾ ਚੁਬਾਲ ਡਿਸਟ੍ਰਿਕਟ ਕਰਨ ਤਰ ਇਹਨੂੰ ਗ੍ਰਿਫਟਾਰ ਕੀਤਾ ਗਿਆ ਹੈ ਐਨਸੀਆਰ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਆਰਟੀ ਵੱਲੋਂ ਇਹ ਤੋਂ 1.5 ਕਿਲੋ ਹੀਰੋਇਨ ਦੇ ਨਾਲ ਜਿਹੜਾ ਇਹ ਆਪਣੇ 35 30 30 ਲੱਖ ਜਿਹੜਾ ਤੇ 19000 ਰੁਪਏ ਦੇ ਕਰੀਬ ਜਿਹੜਾ ਡਰਗ ਮਨੀ ਉਹ ਫੜੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਰਾਹੁਲ ਲੀਲਿਸ ਕਾਲੂ ਇਹ ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗ ਸਮਗਲਰ ਸਾਹਮਣੇ ਆਇਆ ਉਹ ਜਿਸ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਉਸ ਨੂੰ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ ਉਹ ਚੁੱਕ ਕੇ ਵੇਚਦਾ ਸੀਗਾ ਇਹਨੇ ਜਿਹੜੀ ਮੇਨ ਇਹਦੇ ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਜੇ ਡਕੀਮਾ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ ਜੋ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ ਜਿੱਥੇ ਆਪਣੀ ਡਰੱਗ ਦੇ ਤੇ ਡਰੱਗ ਮੰਨੀ ਲੁਕੋਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ ਦੂਜੀ ਜੀ ਮੇਜਰ ਸਕਸੈਸ ਮਿਲਿਓ ਚ ਗੁਰਮਖ ਸਿੰਘ ਤੇ ਬਰਿੰਦਰਪਾਲ ਦੋ ਬੰਦੇ ਸਾਡੇ ਬੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ ਐਸ ਐਚ ਓ ਤੇ ਉਹਦੀ ਟੀਮ ਇਨਾਈ ਸੁਪਰਵਾਈਜ਼ਨ ਦੇ ਸ੍ਰੋਪ ਬਾਠ ਐਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ ਉਹ ਉਹਨਾਂ ਨੇ ਵੀ 1/2 ਕਿਜੀ ਜਿਹੜੀ ਅ ਹਿਰੋਇਨ ਫੜੀ ਔਰ 15 ਲੱਖ ਡਰਗ ਮਨੀ ਫੜੀ ਗਈ ਔਰ ਇਹ ਜਿਹੜਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ ਇਹ ਜਿਹੜਾ ਗੁਰਮਨ ਸਿੰਘ ਹੈ ਖਲਚੀਆਂ ਅਮਰਸਰ ਰੂਰਲ ਦਾ ਰਹਿਣ ਵਾਲਾ ਬੀਕੋਮ ਪਾਸ ਹੈ ਪਹਿਲਾ ਕੇਸ ਕੋਈ ਨਹੀਂ ਹੈ ਤੇ ਵਿਰਿੰਦਰ ਪਾਲ ਵੀ ਜਿਹੜਾ ਅਠਵੀਂ ਬਾਸ ਹੈ ਇਹ ਮਹਿਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ ਮਹਿਤਾ ਰੋਡ ਜੰਡਿਆਲਾ ਵਿੱਚ ਅਕਾਲਕੜ ਪਿੰਡ ਤੋਂ ਇਹਨਾਂ ਤੇ ਜਿਹੜੀ ਰਿਕਵਰੀ ਕਰਨ ਪੁਲਿਸ ਗਈ ਤੇ ਇਹਨਾਂ ਨੇ ਜਿਹੜਾ ਬੈਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਜ਼ ਬਣਾਉਣ ਵਾਸਤੇ ਡਰੱਗ ਮਨੀ ਨੂੰ ਚਪਾਉਣ ਵਾਸਤੇ ਤੇ ਡਰੱਗ ਚਪਾਉਣ ਵਾਸਤੇ ਹੀਰੋਇਨ ਚਪਾਉਣ ਵਾਸਤੇ ਵੀ ਕੈਵਿਟੀਜ਼ ਬਣਾਈਆਂ ਹੋਈਆਂ ਸੀ ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲ ਉਹ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਬੜੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਇਹਦੇ ਨਾਲ ਲੱਤ ਟੁੱਟਦਾ ਹੈ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ ਸੋ ਇਹਦੇ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਜੀ ਸਾਡੇ ਐਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਹੋ ਰਿਹਾ ਜੀ ਸੁਪਰਵੀਜ਼ਨ ਚ ਸਾਰੀ ਜਿਹੜੀ ਹੈ ਟਾਟਲ ਜਿਹੜਾ ਸਮੈਸ਼ ਹੋਇਆ ਇਹਦੇ ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਬੈਕਵਰਡ ਫਾਰਵਰਡ ਲਿੰਕੇਜਸ ਸਪੈਸ਼ਲੀ ਨਾਲ ਜਰਮਨ ਵਾਲਾ ਕੰਟੈਕਟ ਆ ਉਹਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਇਹ ਵਿੱਚ ਕਨੈਕਸ਼ਨ ਹੈ ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਹਾਂ ਇਹਨਾਂ ਦੇ ਕਿਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਬਰਿੰਦਰਪਾਲ ਫੜੇ ਗਏ ਆ ਇਦੇ ਵਿੱਚ ਇੱਕ ਡਰੱਗ ਸਮਰੱਤ ਤਲਜਿੰਦਰ ਸਿੰਘ ਈਲੀਅਸ ਹਣੀ ਥਾਣਾ ਟਰਿੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਜਸਵਿੰਦਰ ਸਿੰਘ ਇਹ ਦੋ ਬੰਦੇ ਜਿਹੜੇ ਹੈ ਮੇਨ ਕਿੰਗਟਨ ਸਾਹਮਣੇ ਆਏ ਹੈ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ ਔਰ ਜਿਹੜੀ ਟॉय ਡਰੋਨ ਛੜੀ ਗਈ ਹੈ ਵਿਚ ਵਿਚ ਇਜ਼ ਫਿਟਡ ਵਿਦ ਕੈਮਰਾ ਉਹਦੇ ਚ ਇਹ ਬੇਸਿਕਲੀ ਆਪਣੀ ਇੱਕ ਰਿਹਸਲ ਕਰਨ ਦੀ ਤਿਆਰੀ ਸੀਗੇ ਕਿ ਕਿਸਰਾ ਸੀ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲੀਏ ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾ ਤੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੂਲੇਟ ਕਰਦਾ ਹੈ ਇਟ ਇਜ਼ ਅ ਵੈਰੀ ਗੁੱਡ ਰਿਕਵਰੀ ਔਰ ਅਗੇ ਨੂੰ ਫਾਰਵਰਡ ਲੈ ਕੇ ਜਾਵਾ ਥੈਂਕ ਯੂ ਜਿਹੜੀ ਕਨਸਾਈਨਮੈਂਟ ਹੈ ਮਤਲਬ ਉਹ ਤੇ ਬੋਰਡ ਲਾਈਕ ਇਲੈਕਟ੍ਰੋਨਿਕ ਕਨਸਾਈਨਮੈਂਟ ਪਹਿਲੋ ਹੀ ਆਈ ਹੋਈ ਹੈ ਤੇ ਲੇਟਸਟਲੀ ਜਿਹੜੀ ਮਾਰਕਿੰਗ ਹੈਗੀ ਹੈ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਲੋਕ ਜਿਹੜੇ ਕਿਉਂਕਿ ਬਾਰਡਰ ਲੰਬਾ ਹੈ ਕਿਤੇ ਨਾ ਕਿਤੇ ਕੋਸ਼ਿਸ਼ ਦੇ ਵਿੱਚ ਰਹਿੰਦੇ ਹੀ ਹੈ ਔਰ ਸਾਡੇ ਕਿਉਂਕਿ ਹੈਬਿਟੇਸ਼ਨ ਵੀ ਬਹੁਤ ਨੇੜੇ ਹੈ ਜਿਹੜੀ ਸਾਡੀ ਬਾਬਡ ਵਾਇਰ ਹੈ ਤੇ ਬਾਰਡਰ ਫੈਂਸਿੰਗ ਦੇ ਲਾਗੇ ਉਦੇ ਕਰਕੇ ਚਾਂਸ ਕੇਵਰ ਬਣ ਜਾਂਦਾ ਵਿੱਚ ਟੇਰੇਨ ਦਾ ਵੀ ਬੜਾ ਫਰਕ ਪੈਂਦਾ ਕੋਈ ਸੁਹਾ ਆ ਗਿਆ ਕੋਈ ਹੋਰ ਹੋ ਗਿਆ ਉਹ ਚੀਜ਼ਾਂ ਦਾ ਕਈ ਵਾਰ ਫਾਇਦਾ ਉਠਾ ਲੈਂਦੇ ਨੇ ਬਿਲਕੁਲ ਬਿਲਕੁਲ ਅਸੀਂ ਦੇਖੋ ਜਿਹੜੀ ਆਪਾਂ ਐਨਫੋਰਸਮੈਂਟ ਐ ਡਰੱਗ ਦੀ ਰਿਕਵਰੀ ਉਹਦੇ ਨਾਲੇ ਬਹੁਤ ਜ਼ਰੂਰੀ ਹੈ ਕਿਉਂਕਿ ਫਾਈਨੈਂਸ਼ੀਅਲ ਐਂਗਲ ਕਰਕੇ ਲੋਕ ਇਦਾਂ ਜੁੜਦੇ ਆ ਜਦੋਂ ਇਹ ਰਿਕਵਰੀ ਵੱਡੀ ਹੁੰਦੀ ਹੈ ਜਿਵੇਂ ਹੁਣ ਉਸ ਕਰੋ 45 ਲੱਖ 19000 ਹੈ ਇਹ ਕੋਈ ਛੋਟਾ ਅਮਾਊਂਟ ਨਹੀਂ ਹੈ ਇਦਾਂ ਸਾਰਾ ਸਰਕਲ ਟੁੱਟ ਜਾਏਗਾ ਔਰ ਜਿਹੜੇ ਬੰਦੇ ਇੱਕ ਦੂਜੇ ਨਾਲ ਟੁੱਟ ਜਾਣਗੇ ਔਰ ਫਿਰ ਇਹ ਜਿਹੜਾ ਸਾਰਾ ਨੈਕਸਸ ਦੇ ਬ੍ਰੇਕ ਹੋਏਗਾ ਜਿਹੜੇ ਘਰੇ ਕ੍ਰਾਈਮ ਦੇ ਦਾ ਸਾਨੂੰ ਵੈਰੀਫਾਈ ਕੀਤਾ ਹੋਈ ਹੈ ਉਹ ਕਰਨ ਲੱਗੇ ਆ ਜੀ ਹੁਣ ਕਿਉਂਕਿ ਲੇਟਸਟ ਰਿਕਵਰੀ ਹੈ ਹੁਣੀ ਇਨਫੈਕਟ ਪੇਸ਼ ਕਰਕੇ ਆਏ ਆ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਚ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਕਰਾਇਆ ਤੇ ਕਿਹੜੇ ਨਾਮ ਤੇ ਲਿਆ ਬੈਂਕ ਖਾਤੇ ਦੇ ਵਿੱਚ ਵੀ ਸਾਰਾ ਜੇ ਕਰਨਾ ਇਹ ਤਾਂ ਵੈਸੇ ਹੀ ਮਿਲ ਗਿਆ ਸਾਨੂੰ ਕੈਸ਼ ਹੀ ਉਹ ਉਹਦੇ ਤੇ ਅੱਗੇ ਸਰਚ ਦੇ ਦੌਰਾਨ ਮਿਲਿਆ ਜਿਹੜਾ ਆ ਤੁਹਾਨੂੰ ਦੱਸਿਆ ਨਾ 30 ਨਾ ਸੋਰੀ 3 ਲੱਖ ਉਹ ਗੇਟਕੀਮਾ ਵਾਲੇ ਕੇਸ 'ਚ CIA ਟੂ ਨੂੰ ਮਿਲਿਆ 15 ਲੱਖ ਜਿਹੜਾ ਹੈਗਾ ਉਹ ਵੇਰਕੇ ਦੇ ਕੇਸ ਦੇ ਵਿੱਚ ਸੋ ਟੋਟਲ 45 ਲੱਖ 19000 ਦੀ ਰਿਕਵਰੀ ਕਿੰਨੀ ਦਿਨ ਤੋਂ ਰਹਿ ਰਹੇ ਸੀ ਕਾਇਦੇ ਇਹ ਚੈੱਕ ਕਰਨਾ ਪਵੇਗਾ ਜੀ ਮੈਨੂੰ ਇੱਕ ਕੁਲੀਅਰ ਨਹੀਂ ਪੂਰਾ ਕਰ ਲੈਣੇ ਹੈ थैंक यू ਜੀ ਰਾਇਆ ਰਾਇਆ